ਇਸ ਟਾਈਮ Bathinda ਦੇ ਅਧੀਨ ਪੈਂਦੇ ਪਿੰਡ ਕੋਟ ਸ਼ਮੀਰ 'ਚ ਮੌਜੂਦ ਹੈ। ਇਸ ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ, ਜੇ ਪਿੰਡ ਦੀ ਕੋਈ ਕੁੜੀ ਜਾਂ ਮੁੰਡਾ ਮੈਰਿਜ ਕਰਵਾਉਂਦਾ ਹੈ, ਤਾਂ ਉਹਨਾਂ ਦਾ ਪੂਰਨ ਤੌਰ ਤੇ ਜਿਹੜਾ Boy.cott ਕੀਤਾ ਜਾਏਗਾ, ਉਹਨਾਂ ਦੇ ਘਰਦਿਆਂ ਦਾ Boy.cott ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਪਿੰਡ ਦੀ ਪੰਚਾਇਤ ਦੀਆਂ ਦਿਖਾ ਦਿੰਨੇ ਆ, ਸੱਥ ਦੀਆਂ ਦਿਖਾ ਰਹੇ ਹਾਂ ਤੁਹਾਨੂੰ। ਪਿੰਡ ਦੇ ਮੋਤਬਰ ਲੋਕ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ ਇਸ ਮਤੇ ਬਾਰੇ ਕੀ ਕਹਿਣਾ ਇਹਨਾਂ ਦਾ। ਤਸਵੀਰਾਂ ਤੁਹਾਨੂੰ ਪਿੰਡ ਕੋਟ ਸ਼ਮੀਰ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਪਿੰਡ ਦੇ ਮੋਤਬਰ ਬੰਦੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ ਹੈ ਜੀ।
ਜਸਵੀਰ ਜੀ, ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਹੈ ਵੀ ਪਿੰਡ ਦਾ ਜੇ ਕੋਈ ਕੁੜੀ ਮੁੰਡਾ ਮੈਰਿਜ ਕਰਾਂਦਾ ਤਾਂ ਉਹਦਾ ਪੂਰਨ ਤੌਰ ਤੇ Boy.cott ਕੀਤਾ ਜਾਏਗਾ, ਉਹਦੇ ਘਰਦਿਆਂ ਦਾ Boy.cott ਕੀਤਾ ਜਾਏਗਾ। ਕੀ ਕਹਿਣਾ ਚਾਹੋਗੇ?
ਕੀਤਾ ਜੀ, ਸਾਰਿਆਂ ਨੇ ਇੱਥੇ ਰਲ ਮਿਲ ਕੇ ਤਿੰਨ ਚਾਰ ਸੌ ਬੰਦੇ ਦਾ ਇਕੱਠ ਹੋਇਆ ਸੀਗਾ। ਉਹਨਾਂ ਨੇ ਇਹੀ ਮਤਾ ਪਾਇਆ ਵੀ ਜੇ ਕੋਈ ਪਿੰਡ ਦਾ ਕੁੜੀ ਮੁੰਡਾ ਆਪਦੀ ਮੈਰਿਜ ਕਰਾਉਂਦਾ, ਉਹ ਗਲਤ ਹੈ, ਵੀ ਪਿੰਡ ਤੋਂ ਬਾਹਰ ਜਿੱਥੇ ਮਰਜ਼ੀ ਕਰਾਈ ਜਾਵੇ, ਵੀ ਪਿੰਡ ਦੇ ਵਿੱਚ ਨਹੀਂ ਚਾਹੀਦਾ ਹੈ। ਸਾਡਾ ਭਰੱਪਾ ਖਰਾਬ ਹੁੰਦਾ ਹੈ, ਸਾਡਾ ਸਾਰਾ ਪਿਛਲਾ ਪਿਛੋਕੜ ਖਰਾਬ ਹੁੰਦਾ ਹੈ। ਇਹਨਾਂ ਚੀਜ਼ਾਂ ਤੇ ਅਸੀਂ ਪੂਰੀਆਂ ਗਹਿਰਾਈਆਂ ਨਾਲ ਕਹਿੰਦੇ ਵੀ ਮਾੜੀ ਗੱਲ ਹੈ।
ਕਾਰਨ ਕੀ ਹੋਇਆ ਜੋ ਇਸ ਤਰ੍ਹਾਂ ਦਾ ਮਤਾ ਪਾਣਾ ਪਿਆ?
ਕਾਰਨ ਪਿੰਡਾਂ ਦੇ ਵਿੱਚੋਂ ਆਮ ਤੌਰ ਤੇ ਗੱਲਾਂ ਬਾਤਾਂ ਸੁਣਦੇ ਹਾਂ ਜੀ, ਸਕੀਰੀਆਂ ਸਕੂਰੀਆਂ 'ਚ ਹੋਰ ਵੀ ਸੁਣਦੇ ਹਾਂ ਵੀ ਮੁੰਡੇ ਕੁੜੀਆਂ ਨੇੜੇ ਹੀ ਘਰਾਂ ਦੇ ਲਵ ਮੈਰਿਜ ਕਰਾ ਲੈਂਦੇ ਆ, ਤੇ ਵੀ ਫੇਰ ਉਹਨਾਂ ਨੂੰ ਕੀ ਕਹੀਏ, ਭਾਈ ਕਹੀਏ ਕਿ ਜਵਾਈ ਕਹੀਏ? ਇਹਨਾਂ ਗੱਲਾਂ ਦਾ ਸਾਨੂੰ ਬਹੁਤ ਮਾੜਾ ਅਸਰ ਪਊਗਾ।
ਬਾਈ ਜੀ, ਜੇ ਗੱਲ ਕਰੀਏ, ਇੱਕੀਵੀਂ ਸਦੀ ਚੱਲ ਰਹੀ ਹੈ, ਫਾਰਵਰਡ ਹੋ ਚੁੱਕੇ ਹੈ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ, ਕਿਵੇਂ ਦੇਖਦੇ ਹੋ ਪਿੰਡ ਦੇ ਲੋਕ ਪਰ ਮਤਾ ਪਾ ਰਹੇ ਹੈ?
ਪਿੰਡ ਦੇ ਲੋਕ ਇਹਨਾਂ ਗੱਲਾਂ ਨੂੰ ਵੇਖ ਕੇ ਮਤਾ ਪਾਉਂਦੇ ਆ ਜੀ। ਜਦੋਂ ਹੁਣ ਇਹ ਵਾਪਰਨ ਲੱਗ ਗਈਆਂ ਜਾਂ ਗੌਰਮੈਂਟ ਨੇ ਖੁੱਲ੍ਹਾਂ ਦੇਤੀਆਂ ਵੀ ਜੋ ਮਰਜ਼ੀ ਕਰਾ ਸਕਦਾ ਹੈ। ਹਾਂ, ਇਹਨਾਂ ਚੀਜ਼ਾਂ ਤੋਂ, ਨਸ਼ਿਆਂ ਤੋਂ। ਵੇਖ ਨਸ਼ੇ ਦਾ ਕਿੱਡਾ ਅ- ਅੱਤ ਹੈ, ਹੁਣ ਨਸ਼ੇ ਨਾਲ ਮੁੰਡੇ ਮਰ ਰਹੇ ਨੇ ਸਾਡੇ ਬਹੁਤ, ਕਈ ਹੁਣੀ ਮੁੰਡੇ ਮਰੇ ਆ ਟੀਕੇ ਲਾ ਲਾ ਕੇ। ਵੀ ਇਹਨਾਂ ਚੀਜ਼ਾਂ ਨੂੰ ਅਸੀਂ ਮਾੜਾ ਸਮਝਦੇ ਹਾਂ ਵੀ ਗੌਰਮੈਂਟ ਇਹਨਾਂ ਤੇ ਜ਼ਰੂਰ ਨੱਥ ਪਾਵੇ। ਗੌਰਮੈਂਟ ਦਾ ਹੀ ਇਹ ਕੰਮ ਹੈ। ਇਹਨਾਂ ਨਸ਼ਿਆਂ ਨੂੰ ਜੇ ਅਸੀਂ ਆਖੀਏ ਵੀ ਅਸੀਂ ਰੋਕਾਂਗੇ, ਸਾਥੋਂ ਨਹੀਂ ਇਹ ਰੁਕਦੇ, ਗੌਰਮੈਂਟ ਰੋਕੇ ਇਹਨਾਂ ਨੂੰ। ਹਾਂ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਸੰਵਿਧਾਨ ਇਜਾਜ਼ਤ ਦਿੰਦਾ ਹੈ ਕਿਸੇ ਵੀ ਕੁੜੀ ਮੁੰਡੇ ਨੂੰ ਮੈਰਿਜ ਕਰਾਉਣ ਦੀ, ਤੁਸੀਂ ਸੰਵਿਧਾਨ ਤੋਂ ਉੱਤੇ ਹੋ ਕੇ ਮਤਾ ਪਾਇਆ, ਕਿਵੇਂ ਦੇਖਦੇ ਹੋ?
ਸੰਵਿਧਾਨ ਭਾਵੇਂ ਸੰਵਿਧਾਨ ਭਾਵੇਂ ਦਿੰਦਾ, ਇਹ ਪਿੰਡ ਦੇ ਤੌਰ ਤੇ ਪਾਇਆ ਜੀ, ਅਸੀਂ ਪਿੰਡ ਦੇ ਤੌਰ ਤੇ ਪਾਇਆ ਵੀ ਪਿੰਡ ਕੋਈ ਗਾਹਾਂ ਵਾਸਤੇ ਇਹੋ ਜਿਹੀ ਗਲਤੀ ਨਾ ਕਰੇ, ਵੀ ਪਿੰਡਾਂ 'ਚ ਸੁਣਦੇ ਕਰਦੇ ਹਾਂ ਅਸੀਂ ਵੀ ਇਹ ਪਿੰਡ 'ਚ ਜਦੋਂ ਹੁਣ ਨੇੜੇ ਹੀ ਕੋਈ ਲਵ ਮੈਰਿਜ ਕਰਾ ਲੈਂਦਾ ਜੀ, ਕੀ ਉਹਨੂੰ ਫਿਰ ਸਾਡਾ ਉਹਦੇ ਨਾਲ ਦੱਸ ਕੀ ਵਰਤਾਰਾ ਰਹਿ ਜਾਂਦਾ ਹੈ? ਉਹ ਸਾਨੂੰ ਸ਼ਰਮ ਦਾ ਸ਼ਰਮ ਆਉਣੀ ਆਉਂਦੀ ਹੈ ਜੀ ਉਹਨਾਂ ਤੋਂ ਵੀ ਕੀ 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 ਕੰਮ ਹੈ ਇਹ।
ਦੇਖੋ, ਇੱਕੀਵੀਂ ਸਦੀ ਚੱਲ ਰਹੀ ਹੈਗੀ ਹੈ ਵੀ ਕੁੜੀ ਮੁੰਡੇ ਦਾ ਵੀ ਰਾਈਟ ਬਣਦਾ ਵੀ ਆਪਦਾ ਜੀਵਨ ਸਾਥੀ ਚੁਣਨ ਦਾ, ਪਰ ਤੁਸੀਂ ਇਹ ਮਤਾ ਪਾਇਆ।
ਜੀਵਨ ਸਾਥੀ ਚੁਣੇ ਜੀ, ਜੀ ਸਦਕੇ ਚੁਣੇ, ਆਪਦੇ ਦਸ ਬੰਦੇ ਆਪਦੇ ਘਰ ਦੇ ਲਵੇ, ਉਹਨਾਂ ਦੇ ਲਵੇ, ਜੋ ਵੀ ਮ- ਮਨਜ਼ੂਰ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਕੁੜੀ ਤੋਂ ਮੁੰਡੇ ਤੋਂ ਹੁਣ ਕੋਈ ਬਾਹਰ ਹੋਵੇ ਮਾਂ ਪਿਓ, ਇਹ ਸਾਰੀਆਂ ਗੱਲਾਂ ਹੁਣ ਵੀ ਹੁੰਦੀਆਂ, ਪਰ ਉਹਨਾਂ ਦੀ ਮਰਜ਼ਾਦਾ ਅਨੁਸਾਰ ਹੋਣਾ ਚਾਹੀਦਾ ਕਿ ਉਹਨਾਂ ਦਾ ਵੀ ਦਿਲ ਖੁਸ਼ ਹੋਵੇ, ਚਾਹੇ ਮਾੜਾ ਮੋਟਾ ਚੱਲ ਅਸਰ ਪੈਂਦਾ ਹੈ। ਫਿਰ ਵੀ ਉਹ ਮਾਂ ਪਿਓ ਉਸ ਗੱਲ ਨੂੰ ਬਰਦਾਸ਼ਤ ਕਰ ਲੈਂਦਾ ਵੀ ਚੱਲ ਇਹ ਗੱਲ ਸਾਰੇ ਖੁੱਲ ਗਈ ਵੀ ਇਹ ਵਿਆਹ ਹੋ ਗਿਆ। ਤੇ ਜਿਹੜਾ ਊਂ ਹੁੰਦਾ ਜੀ, ਇਹ ਹੁਣ ਜਾ ਕੇ ਚੰਡੀਗੜ੍ਹ ਲਿਖਾ ਲਿਆ ਜਾਂ ਕਿਤੇ ਹੋਰ ਲਿਖਾ ਲਿਆ, ਜਾ ਕੇ ਕੋਰਟ ਮੈਰਿਜ ਕਰਾ ਲਿਆ, ਮਾਂ ਪਿਓ ਦੀ ਉੱਥੇ ਸ਼ਾਹੀ ਸਫੇਦੀ ਦੀ, ਮਾਂ ਪਿਓ ਦੇ ਸਿਰ ਤੇ ਲੋਹੇ ਦੀ ਲੱਠ ਵੱਜਦੀ ਹੈ ਜਦੋਂ ਆ ਕੇ, ਉਦੋਂ ਪਤਾ ਲੱਗਦਾ ਵੀ ਆਹ ਕੁਛ ਹੋ ਗਿਆ।
ਬਾਈ ਜੀ, ਜੇ ਗੱਲ ਕਰੀਏ, ਕੀ ਤੁਹਾਨੂੰ ਲੱਗਦਾ ਹੈ ਜਾਤੀਵਾਦ ਹੈਵੀ ਹੋ ਚੁੱਕਾ ਹੈ ਪੂਰੇ ਭਾਰਤ 'ਚ?
ਜਾਤੀਵਾਦ ਤਾਂ ਗੌਰਮੈਂਟ ਨੂੰ ਰੋਕਣਾ ਚਾਹੀਦਾ ਜੀ, ਇਹ ਜ਼ਰੂਰੀ। ਇਹ ਜਾਤੀਵਾਦ ਤਾਂ ਸਾਨੂੰ ਗਾਹਾਂ ਵਾਸਤੇ ਸਾਰਿਆਂ ਨੂੰ ਤੰਗ ਕਰੂਗਾ। ਕਿਉਂ ਸਾਡੀਆਂ ਜਦੋਂ ਜਾਤਾਂ ਜਾਤੀਵਾਦ ਦੀਆਂ ਰਲ ਗਈਆਂ ਆਪ ਵੀ ਦੀ, ਉਹ ਨਾ ਤਾਂ ਪਿਓ ਪੁੱਤ ਦੇ ਪਿਓ ਆਖੇ ਲੱਗਦਾ, ਨਾ ਪੁੱਤ ਪਿਓ ਦੇ ਆਖੇ ਲੱਗਦਾ, ਕਿਉਂ ਸਾਡੀ ਜਾਤੀ ਦਾ ਫਰਕ ਪੈ ਜਾਂਦਾ ਇਸ ਚੀਜ਼ ਨਾਲ। ਅਸੀਂ ਤਾਂ ਕਹਿੰਦੇ ਹਾਂ ਵੀ ਜਾਤੀ ਅਨੁਸਾਰ ਹੀ ਵਿਆਹ ਹੋਣਾ ਚਾਹੀਦਾ। ਜੇ ਜ਼ਿਮੀਂਦਾਰ ਆ ਜ਼ਿਮੀਂਦਾਰ ਦੇ ਹੋਣਾ ਚਾਹੀਦਾ, ਜੇ ਜਿਵੇਂ ਜਿਵੇਂ ਵਿਆਹ ਦੀਆਂ ਸਾਡੀਆਂ ਵਿਆਹ ਦੀਆਂ ਮੁਤਾਬਕ ਸਾਰੇ ਵਿਆਹ ਹੋਣੇ ਚਾਹੀਦੇ।
ਪਰ ਗੁਰੂਆਂ ਪੀਰਾਂ ਨੇ ਤਾਂ ਕਿਹਾ ਮਾਨਸ ਕੀ ਜਾਤ ਏਕ ਹੈ।
ਮਾਨ ਕੀ ਜਾਤ ਏਕ ਹੈ, ਮਾਨ ਕੀ ਜਾਤ 'ਚ ਨਹੀਂ ਕੋਈ ਫਰਕ ਹੈ, ਜਾਤ ਦਾ ਫਰਕ ਨਹੀਂ ਹੈ। ਜਿਵੇਂ ਕਿ ਹੁਣ ਸਾਡੇ ਵੀਰੇ ਬਣ ਗਏ, ਫਿਰ ਅਸੀਂ ਛੋਟੇ ਵੱਡੇ ਬਣ ਕੇ ਸਾਰੇ ਵੇਖੋ, ਜਿਵੇਂ ਹੁਣ ਜਾਤੀਆਂ ਛੋਟੀਆਂ ਵੱਡੀਆਂ ਬਣ ਗਈਆਂ, ਉਹਨਾਂ ਨੇ ਜਾ ਕੇ ਅਸੀਂ ਢੁਕਦੇ ਸੋਹਣੇ ਨਹੀਂ ਲੱਗਦੇ ਹਾਂ।
ਆਪਣੇ ਗੁਰੂ ਪੀਰ ਕਹਿੰਦੇ ਹੈਗੇ ਆ ਵੀ ਇੱਕ ਨੂਰ ਨਾਲ ਹੀ ਸਾਰਾ ਜੱਗ ਉਪਜਿਆ, ਕਿਵੇਂ ਦੇਖਦੇ ਹੋ?
ਵੀ ਜੱਗ ਤਾਂ ਸਾਰਾ ਉਪਜਿਆ, ਅਸੀਂ ਐ ਨਹੀਂ ਕਹਿੰਦੇ ਵੀ ਨਹੀਂ ਉਪਜਿਆ। ਜਿਹੜੀਆਂ ਹੁਣ ਮਾਂ ਪਿਓ ਨੂੰ ਇਹ ਫਿਰ ਤੁਸੀਂ ਤੁਸੀਂ ਵੀ ਰਿਪੋਰਟਰੋਂ ਜਾਂਦੇ ਆਉਂਦੇ ਹੋ ਸਾਰੇ, ਤੁਸੀਂ ਤੁਹਾਨੂੰ ਨਹੀਂ ਪਤਾ ਵੀ ਇਹ ਗੱਲਾਂ ਉਲਟਣਗੀਆਂ।
ਵੀ ਤੁਹਾਡੇ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ ਪੰਚਾਇਤ ਵੱਲੋਂ?
ਸਾਡੇ ਹਾਂ ਪੰਚਾਇਤ ਨੇ ਸਾਰਿਆਂ ਨੇ ਇੱਥੇ ਤਿੰਨ ਚਾਰ ਸੌ ਬੰਦੇ ਦਾ ਇਕੱਠ ਕਰਕੇ ਸਾਰੇ ਪਿੰਡ ਨੇ ਇਸ ਚੀਜ਼ ਦਾ ਬਾਈਕਾਟ ਕੀਤਾ ਵੀ ਜਿਹੜਾ ਕੋਈ ਕੁੜੀ ਮੁੰਡਾ ਆਪਦੇ ਪਿੰਡ 'ਚ ਸ਼ਾਦੀ ਕਰਾਊਗਾ, ਉਹਦੇ ਅਸੀਂ ਸਾਰੇ ਹਾਂ ਸਾਰੇ ਉਹਦੇ ਉਲਟ ਉਲਟ ਭੁਗਤਾਂ।
ਬਿਲਕੁਲ ਜੀ ਬਿਲਕੁਲ। ਇਸੀ ਪਿੰਡ ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਜੇ ਕਿਸੇ ਕੁੜੀ ਮੁੰਡੇ ਨੇ ਪਿੰਡ ਦੇ ਮੈਰਿਜ ਕਰਵਾਈ ਤਾਂ ਉਸ ਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਜਾਏਗਾ, ਤੇ ਪਿੰਡ ਦੇ ਸਾਡੇ ਨਾਲ ਹੋਰ ਵੀ ਮੋਤਬਰ ਇੱਥੇ ਆਗੂ ਮੌਜੂਦ ਹੈ, ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ?
ਬਲਦੇਵ ਸਿੰਘ ਜੀ।
ਬਲਦੇਵ ਜੀ, ਮਤਾ ਪਾਇਆ ਗਿਆ ਪੰਚਾਇਤ ਵੱਲੋਂ ਵੀ ਪਿੰਡ ਦਾ ਕੋਈ ਕੁੜੀ ਮੁੰਡਾ ਜੇ ਮੈਰਿਜ ਕਰਾਂਦਾ ਹੈ ਤਾਂ ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ, ਕੀ ਕਹਿਣਾ ਚਾਹੋਗੇ?
ਪਿੰਡ ਪਿੰਡ ਚ ਕਰਿਆ, ਬਾਹਰ ਕੁਛ ਕਰਾਈ ਜਾਵੇ ਵੀ ਪਿੰਡ ਚ ਨਹੀਂ ਹੋਣਾ ਚਾਹੀਦਾ, ਬਾਹਰ ਕੁਛ ਕਰ ਲਈ।
ਇਹ ਮਤਾ ਕਿਉਂ ਪਾਣਾ ਪਿਆ?
ਇਹ ਮਤਾ ਪਾਉਣਾ ਪਿਆ ਜੀ, ਸਾਡੇ ਇੱਥੇ ਹੋ ਗਿਆ ਕੰਮ ਆ ਹੁਣੀ ਪਰ ਅੱਠ ਦਸ ਦਿਨ ਹੋਏ ਨੇ। ਮਹਿਰਿਆਂ ਦਾ ਮੁੰਡਾ ਜ਼ਿਮੀਂਦਾਰਾਂ ਦੀ ਕੁੜੀ ਨਾਲ ਮੈਰਿਜ, ਉੱਥੋਂ ਪਰ ਇਕੱਠ ਹੋਇਆ ਪਿੰਡ ਦਾ, ਇਸੇ ਕਰਕੇ ਉਹ ਪਾਉਣਾ ਪਿਆ ਵੀ ਬਾਹਰ ਕਰਾ ਲੈਂਦੀ, ਕਿੱਥੇ ਕਰਾ ਲੈਂਦੀ, ਫਰਕ ਸੀਗਾ ਹੈ। ਹੁਣ ਪਿੰਡ ਦਾ ਸਾਡਾ ਲਾਗੀ ਆ, ਲਾਗੀ ਨਾਲ ਵਿਆਹ ਹੋ ਗਿਆ।
ਅੱਛਾ, ਗੁਰੂ ਤਾਂ ਇਹ ਕਹਿ ਰਹੇ ਹੈ ਵੀ ਇੱਕ ਨੂਰ ਨਾਲ ਹੀ ਸਾਰਾ ਜਗ ਉਪਜਿਆ।
ਹਾਂ, ਗੁਰੂ ਕਹਿੰਦੇ ਆ ਬਾਹਰ ਦੇ ਨਾ ਬੇਸ਼ੱਕ ਮਜਬੀ ਨਾ ਕਰਾ ਲੈਂਦੀ, ਬਾਹਰ ਦੇ ਨਾ ਬੇਸ਼ੱਕ ਮਜਬੀ ਨਾ ਕਰਾ ਲੈਂਦੀ, ਬਾਹਰ ਹੋ ਗਈ, ਪਿੰਡ ਚ ਨਾ ਹੋ। ਹਾਂ, ਬਾਹਰ ਤਾਂ ਕਰਾਉਂਦੀ ਐ।
ਬਿਲਕੁਲ ਜੀ ਬਿਲਕੁਲ। ਇਹ ਸੀ ਪਿੰਡ ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਜੇ ਕੋਈ ਵੀ ਕੁੜੀ ਮੁੰਡਾ ਪਿੰਡ ਦਾ ਮੈਰਿਜ ਕਰਵਾਉਂਦਾ ਤਾਂ ਉਹਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਜਾਏਗਾ, ਉਹਨਾਂ ਦੇ ਘਰਦਿਆਂ ਦਾ ਜਿਹੜਾ ਬਾਈਕਾਟ ਕੀਤਾ ਜਾਏਗਾ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਸ ਤੇ ਕੀ ਆਪਣੀ ਟਿੱਪਣੀ ਕਰਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, Bathinda.